ਅਗ ਲੱਗੀ ਆ ਚੱਕ ਸਰਕਾਰ ਜੰਗਲ ਜੱਗ ਲੱਗੀ ਆ ਜੰਗ ਲੱਗ ਲੱਗੀ ਆ ਘਟੋ ਘਟ ਵੀ ਪੰਜ ਛੇ ਥਾਵਾਂ ਤੇ ਜਿਹਦੇ ਨਾਲ ਸਤ ਤੋਂ ਮਸਾ ਹੀ 200 ਵੀਰ 400 ਮੀਟਰ ਹੋਗਾ ਸਤ ਤੋਂ ਦੂਰ ਨਾਲ ਜੇ ਜੇ ਅਗੜਾ ਨਾਂ ਕਾਬੂ ਕੀਤਾ ਗਿਆ ਤੇ ਹੋ ਸਕਦਾ ਹੁਣ ਗਾਉਂ ਸਮਝ ਕਣਕਾ ਹੀ ਮਲੋ ਕਣਕਾ ਲੱਗ ਪਾ ਕੇ ਪਹੁੰਚਾ ਦੀ ਕੋਈ ਅੱਗੇ ਦਾ ਜਿਹੜਾ ਰਿਪੇਟ ਆ ਇੱਕ ਗੱਡੀ ਫਿਰ ਗਈ ਘੜਾਈ ਜਾ ਤੇ ਦੂਜੀ ਗੱਡੀ ਸਰਕਾਰ ਨੇ ਮੰਗ ਕਰਦੇ ਆ ਦੀਸਾ ਨੂੰ ਵੀ ਜਲਦੀ ਜਲ ਦੂਜੀ ਗੱਡੀ ਭੇਜੀ ਜਾਵੇ ਜਿਹੜੇ ਕਿ ਮਾਲੋ ਅੱਗੇ ਕੰਟਰੋਲ ਕਿਤੇ ਜੇ ਆਪਾਂ ਕਾਰਨ ਕੀ ਆ ਅੱਗ ਲੱਗਣ ਦਾ ਕਾਰਨ ਇਸੇ ਖੁਸ਼ੀ ਹੋ ਸਕਦੀ ਕੀ ਕਹਿ ਜਾਦੇ ਮਾਲੋ ਇਥੋਂ ਜਦ ਯਾਰ ਕਿੰਨਾ ਕਿ ਨੁਕਸਾਨ ਹੋ ਗਿਆ ਨੁਕਸਾਨ ਕਟੋੜੀ ਇਹ ਮਤਲਬ 6-7 ਪਲਾਟ ਮਤਲਬ 200 ਜਾਂ 250 ਗਲਾ ਲਓ 200-250 ਕਿਲੇ ਅੱਗ ਫੈਲੀ ਇੱਕ ਪਲਾਟ 25 ਕਿਲੇ ਹੁੰਦਾ ਤੇ 6 ਪਲਾਟ ਨੇ 150 ਕਿਲਾ ਲਾ ਲਓ ਤੇ ਅੱਜ ਅੱਗੇ ਕਿਹੜਾ ਕਟਰੋਲ ਹੈ ਅੱਜ ਤੋਂ ਕਟਰੋਲ ਹੈ ਪਰ ਅੱਗ ਲੱਗੀ ਪੂਰੀ ਲੱਗੀ ਅੱਜ ਪੂਰਾ ਕਟਰੋਲ ਨਹੀਂ ਕੋਈ ਸਰਕਾਰ ਨੂੰ ਚਾਹੀਦਾ ਵੀ ਜਿਹੜੀ ਮੰਦੂਰ ਨੂੰ ਸਪੈਸ਼ਲ ਜੰਗਲ ਚੱਕਰ ਜੰਗਲ ਸਿਆਤ ਇਤਿਹਾਸ ਜੰਗਲ ਹੋਂਦ ਕਰਕੇ ਮੰਦੂਰ ਨੂੰ ਫੇਰ ਕੋੜਾ ਪੱਲਾ ਘੋੜੀਦਾਈ ਦੀ ਅੱਜ ਤੋਂ 5 ਸਾਲ ਪਹਿਲਾਂ ਵੀ ਅੱਗ ਲੱਗੀ ਸੀ ਉਦੋਂ ਵੀ ਕਾਫੀ ਨੁਕਸਾਨ ਹੋਇਆ ਸੀ ਸਾਡੇ ਜੰਗਲਵਾਲ ਕੋਈ ਵੀ ਖੇਹ ਵੀ ਸਰਕਾਰ ਹੈ ਜਿੰਨੇ ਸਰਕਾਰੀਆਂ ਕਿਸੇ ਨੇ ਵੀ ਸੰਗਲਵਾਲ ਧਿਆਨ ਨਹੀਂ ਦਿੱਤਾ ਸਰਦੀ ਏਰੀਆ ਹੋਂ ਕਰਕੇ ਮਮਦੂਰ ਦੇ ਵਿੱਚ ਸਾਸ ਕਰਕੇ ਸਾਨੂੰ ਇੱਕ ਫਾਇਰ ਬਗੜ ਚਾਈ ਦੀ ਹੈ ਜਿੱਥੇ ਜਾਨਵਰ ਹੈਗੇ ਨੇ ਜੰਗਲੀ ਬਹੁਤ ਜ਼ਿਆਦਾ ਉਹਨਾਂ ਦਾ ਨੁਕਸਾਨ ਹੋਇਆ ਹੈ ਬਾਕੀ ਦਰਖਤ ਬੜੇ ਸੜੇ ਨੇ ਜਿਹੜੇ ਛੋਟੇ ਦਰਖਤ ਨੇ ਮਚੋਰ ਹੋ ਜੇਗੇ ਨੇ ਉਹ ਸਾਰੇ ਸੜ ਗਏ ਨੇ ਅੱਗ ਤੇ ਕਾਬੂ ਨਹੀਂ ਪਾਇਆ ਜਾ ਰਿਹਾ ਇਹ ਕਾਰਨ ਕੀ ਹੋ ਸਕਦਾ ਕਾਰਨ ਵੇਖੋ ਜੀ ਇਹ ਤਾਂ ਬਾਅਦ ਹੀ ਪਤਾ ਲੱਗੇਗਾ ਪਰ ਫਿਲਹਾਲ ਅੱਗ ਤੇ ਹਜੇ ਕੰਟਰੋਲ ਨਹੀਂ ਪਾਇਆ ਜਾ ਰਿਹਾ ਕਿੰਨੀ ਕੁ ਖਤਰਨਾਕ ਹੈ ਅੱਗ ਬਹੁਤ ਜ਼ਿਆਦਾ ਜੀ ਕਾਫੀ ਲੰਮੇ ਏਰੀਆ ਚ ਮ ਬੜੀ ਲੰਮੀ ਇਹ ਘੱਟੋ ਘਾਟੇ 4-5 ਥਾਵਾਂ ਤੇ ਲੱਗੀ ਹੈ ਜੀ ਇੱਕ ਦੋ ਥਾਵਾਂ ਤੇ ਬੁਝਾਈਏ ਕੰਟਰੋਲ ਹੋ ਰਿਹਾ ਬਾਕੀ ਜੋਵੇਂ ਚੱਲਦੀ ਪਈ ਅੱਗ ਵਧੀ ਜਾ ਰਹੀ ਪਰ ਨਾਲ ਹੀ ਆਪਣਾ ਬਾਰਡਰ ਏਰੀਆ ਲੈਂਡ ਆਫ ਕੰਟਰੋਲ ਹੈਗੀ ਤਾਰ ਹੈਗੀ ਬਾਰਡਰ ਵਾਲੀ ਉਹਦੇ ਕੋਲ ਤੱਕ ਜਾ ਰਹੀ ਹੈ ਗਾਂ ਤੱਕ ਰਹੀ 1080 ਏਕੜ ਦਾ ਜੰਗਲ ਹੈ ਬੜਾ ਵੱਡਾ ਜੰਗਲ ਹੈ ਇੱਥੇ ਅੱਗ ਲੱਗੀ ਹੈ 12 ਵਜੇ ਦੀ ਇੱਕ ਗੱਡੀ 3 ਵਜੇ ਪਹੁੰਚੀ ਹੈ ਤੇ ਉਹਦੇ ਨਾਲ ਇੱਕ ਗੱਡੀ ਨਾਲ ਕੰਟਰੋਲ ਨਹੀਂ ਹੋ ਰਿਹਾ ਬਹੁਤ ਜ਼ੋਰ ਲੱਗ ਰਿਹਾ ਅੱਗ ਬਹੁਤ ਬੜੇ ਏਕੜ ਜਿਹਾ ਖਿਲਰੀ ਹੋਈ ਹੈ ਬਹੁਤ ਬੂਟੇ ਸੜ ਗਏ ਨੇ ਜੰਗਲੀ ਜਾਨਵਰਾਂ ਦਾ ਬੜਾ ਨੁਕਸਾਨ ਹੋਇਆ ਪਰ ਅੱਗ ਤੇ ਹਜੇ ਕਾਬੂ ਨਹੀਂ ਪਾਇਆ ਗਿਆ ਕੋਈ ਕਾਰਨ ਪਤਾ ਲੱਗੇ ਕਿਵੇਂ ਅੱਗ ਲੱਗੀ ਪਤਾ ਨਹੀਂ ਹਜੇ ਪਤਾ ਲੱਗੇਗਾ ਫੇਰ ਹੀ ਪਤਾ ਲੱਗਾ ਜੇ ਕੋਈ ਪਤਾ ਨਹੀਂ ਤੇ ਲੋਕਾਦਾਰ ਜਾਂ ਮੁਲਾਜ਼ਮਾਂ ਦੁਆਰਾ ਭਜਾਣ ਦੀ ਕੋਸ਼ਿਸ਼ ਕੀਤੀ ਬੜਾ ਫੁੱਲ ਲੱਗੇ ਹੋਏ ਨੇ ਜੰਗਲਾਤ ਵਾਲੇ ਲੱਗੇ ਨੇ ਜੰਗਲਾਤ ਦੇ ਅਫਸਰ ਆਏ ਹੋਏ ਨੇ ਸਾਰੇ ਅੱਗ ਬੁਝਾਉਣ ਤੇ ਲੱਗੇ ਹੋਏ ਨੇ ਲੋਕਾਂ ਦਾ ਸਹਿਯੋਗ ਸਾਰੇ ਪਹੁੰਚੇ ਹੋਏ ਨੇ ਬੁਝਰੀ ਜ ਨਹੀਂ ਪਰ ਅੱਗ ਤੇ ਹਜੇ ਕੋਈ ਕੰਟਰੋਲ ਨਹੀਂ ਆਇਆ ਇੱਕ ਗੱਡੀ ਆਈ ਉਹ ਇੱਕ ਪਾਸੇ ਕੰਟਰੋਲ ਹੋਇਆ ਦੂਸਰੇ ਪਾਸੇ ਅੱਗ ਬਹੁਤ ਜ਼ਿਆਦੀ ਲੱਗੀ ਏ ਇਹ ਜੀ ਚੱਕ ਸਰਕਾਰ ਰ ਕਰੀਬਨ ਇਹ ਸਾਰਾ ਏਰੀਆ 1100 ਏਕੜ ਹੈ ਥੋੜਾ ਤੁਹਾਨੂੰ ਪਤਾ ਹੈ ਵੀ ਅੱਜ ਕੱਲ ਫਾਇਰ ਸੀਜ਼ਨ ਹੈ ਜਿਹੜੀ ਥੱਲੇ ਕਾਈ ਬੁਟੀ ਤੁਸੀਂ ਬੁਖਾ ਸਕਦੇ ਹੋ ਸੁੱਕ ਸੁੱਕੀ ਵੀ ਹੈ ਤੇ ਅੰਗੈਲੀ ਇਹ ਜਿਹੜੇ ਸ਼ਹਿਦ ਚੋਣ ਵਾਲੇ ਬੰਦਿਆਂ ਤੋਂ ਹੋਈ ਹੈ ਬੰਦੇ ਇੱਥੇ ਸ਼ਹਿਦ ਅੱਜ ਸੰਡੇ ਦਾ ਦਿਨ ਸੀਗਾ ਥੋੜੀ ਲੇਬਰ ਸਾਡੀ ਛੁੱਟੀ ਤੇ ਹੁੰਦੀ ਹੈ ਉਹਨਾਂ ਨੇ ਜਦੋਂ ਸ਼ਹਿਦੇ ਚੋਂਦੇ ਅੱਗੇ ਵੀ ਇਹ ਇੱਕ ਦੋ ਵਾਰੀ ਹੈਪਨਿੰਗ ਹੋਈ ਹੈ ਉਹ ਫਿਰ ਕਿ ਮੱਖੀ ਤੋਂ ਬਚਣ ਵਾਸਤੇ ਅੱਗ ਲਾਉਂਦੇ ਉਹ ਅੱਗ ਥੱਲੇ ਸੁੱਟਨ ਗਈਆਂ ਗਲਤ ਕਾਸ ਫੂਸ ਤੇ ਸ਼ੁਰੂ ਹੋ ਕੇ ਫਿਰ ਜਿਆਦਾ ਰਕਬੇ ਚ ਫੈਲ ਗਈ ਹੈ ਕਿੰਨੀਆਂ ਥਾਵਾਂ ਤੇ ਫੈਲੀ ਹੈ ਇਹ ਕੰਪਾਰਟਮੈਂਟ ਹੈ ਜੀ ਇੱਥੇ ਹੁਣ ਜਿੱਥੇ ਆਪਾਂ ਖੜੇ ਆ 6 ਤੇ 7 ਕੰਪਾਰਟਮੈਂਟ ਹੈ ਜੰਗਲ ਦਾ ਉੱਥੇ ਪਈ ਹੈ ਉਸ ਤੋਂ ਬਾਅਦ ਥੋੜਾ ਇਹ 20 ਤੋਂ ਸ਼ੁਰੂ ਹੋਈ ਸੀ 20 ਤੋਂ 19 ਵਾਲੀ ਸਾਈਡ ਵੱਧ ਗਈ ਹੈ 6 7 ਵਾਲੀ ਕਾਬੂ ਕਰ ਲਈ ਗਈ ਹੈ 20 ਵਾਲੀ 19 ਵਾਲੀ 17 ਵਾਲੀ ਉਧਰ ਅ ਚੱਲ ਰਿਹਾ ਪ੍ਰੋਸੈਸ ਜੀ ਜਿਸ ਤਰ੍ਹਾਂ ਅੱਗ ਲੱਗੀ ਹੈ ਕੋਈ ਪਹਿਲਾਂ ਪੁਖਤਾ ਪ੍ਰਬੰਧ ਕੀਤੇ ਨਜ਼ਰ ਨਹੀਂ ਆ ਰਹੇਗੇ ਨਹੀਂ ਪੁਖਤਾ ਪ੍ਰਬੰਧ ਜੀ ਪੂਰੀ ਹੀ ਹੈਗਾ ਸਾਡੇ ਕੋਲੋਂ ਇੱਕ ਅ ਫਾਇਰ ਬਰਗੇਡ ਦੇ ਸਾਡੇ ਕੋਲ ਨੰਬਰ ਹੈਗੇ ਸਾਨੂੰ ਪ੍ਰਸ਼ਾਸਨ ਵੱਲੋਂ ਵੀ ਮੌਕੇ ਤੇ ਹਮੇਸ਼ਾ ਮਦਦ ਦਿੱਤੀ ਜਾਂਦੀ ਹੈ ਅੱਜ ਵੀ ਇਹੀ ਹੋਇਆ ਜਿਵੇਂ ਅੱਗ ਲੱਗਣ ਦਾ ਪਤਾ ਲੱਗਿਆ ਮੈਂ ਕਾਲ ਕੀਤੀ ਹੈ ਜੀ ਤੇ ਫਾਇਰ ਬਰਗੇਡ ਫਿਰੋਜ਼ਪੁਰ ਤੋਂ ਚੱਲੀ ਹੈ ਜੀ ਫਿਰੋਜ਼ਪੁਰ ਥੋੜਾ ਇਥੋਂ ਲਗਭਗ 30 35 ਕਿਲੋਮੀਟਰ ਪਿਆ ਜਾਂਦਾ ਹੈ ਇੱਕ ਰਸਤਾ ਉਬੜ ਖੜਾ ਹੈ ਕਿ ਟ੍ਰੈਫਿਕ ਵੀ ਅੱਜਕੱਲ ਜ਼ਿਆਦਾ ਹੁੰਦਾ ਹੈ ਹੈਵੀ ਵੀਕਲਸ ਰੋਡ ਤੇ ਹੁੰਦੇ ਆ ਪ੍ਰਸ਼ਾਸਨ ਵੱਲੋਂ ਪੂਰੀ ਮਦਦ ਹੈ ਲੇਬਰ ਨੇ ਵੀ ਆਪ ਦਾ ਪੂਰਾ ਜ਼ੋਰ ਲਾਇਆ ਹੈ ਕੰਟਰੋਲਰ ਨੇ ਵੀ ਚਿੰਤਾ ਪ੍ਰਗਟ ਕੀਤੀ ਹੈ ਵੀ ਹਾਂਜੀ ਚਿੰਤਾ ਉਹਨਾਂ ਦੀ ਪੂਰੀ ਜਾਇਜ਼ ਹੈ ਜੀ ਅਸੀਂ ਇਸੇ ਚਿੰਤਾ ਨੂੰ ਮੋਖ ਰੱਖਦੇ ਹੋਈ ਆਪਦੀ ਲੇਬਰ ਨੂੰ ਵੀ ਅੱਗੇ ਤੋਂ ਅੱਜ ਵੀ ਸਾਰੀ ਲੇਬਰ ਮੌਕੇ ਤੇ ਹੈ ਹਾਲਾਂਕਿ ਛੁੱਟੀ ਹੈ ਅੱਜ ਐ ਸੰਡੇ ਦੀ ਤੇ ਅੱਗੇ ਤੋਂ ਵੀ ਅਸੀਂ ਛੁੱਟੀਆਂ ਸਾਰੀਆਂ ਲੇਬਰ ਦੀਆਂ ਕਹਾਂਗੇ ਵੀ ਤੁਸੀਂ ਪ੍ਰੈਜ਼ੀਡੈਂਟ ਹੋਣਾ ਤੇ ਬਾਹਰ ਫੀਲਡ 'ਚ ਮੌਕੇ ਤੇ ਬੰਦਾ ਛੱਡਾਂਗੇ ਪੁਖਤਾ ਪ੍ਰਬੰਧ ਨਜ਼ਰ ਨਹੀਂ ਆਜ ਰਹੇ ਜਿਸ ਤਰ੍ਹਾਂ ਭਿਆਨਕ ਅੱਗ ਲੱਗੀ ਚਾਰ ਜਗ੍ਹਾ ਪੁਖਤਾ ਪ੍ਰਬੰਧ ਸਰ ਐਵੇਂ ਆ ਗੱਲ ਵੀ ਫਾਇਰ ਬ੍ਰਿਗੇਡ ਹੀ ਆ ਸਾਡੇ ਕੋਲ ਉਹ ਹੈਗੀ ਹੈ ਲੇਬਰ ਆ ਸਾਡੇ ਕੋਲ ਜੋ ਦੇਸੀ ਤਰੀਕੇ ਹੁੰਦੇ ਆ ਕਈਆਂ ਦਾ ਮਿੱਟੀ ਆ ਜੋ ਅਸੀਂ ਕਰ ਰਹੇ ਹਾਂ ਹੋ ਰਿਹਾ ਹੁਣ ਵੀ ਦੇਖਿਆ ਕਿਸਾਨ ਹੀ ਲੱਗੇ ਹੋਏ ਨੇ ਕੋਈ ਨਹੀਂ ਨਹੀਂ ਕਿਸਾਨ ਹੀ ਸਟ ਕਿਸਾਨ ਚਲੋ ਕਿਸਾਨ ਲੱਗੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿਸਾਨ ਲੱਗੇ ਆ ਸਗੋ ਇਹ ਜੰਗਲ ਹੈ ਇਹਦੇ ਚ ਕੰਨਾ ਹੈ ਨਹੀਂ ਵੀ ਇਹ ਕੋਈ ਸਰਕਾਰੀ ਪ੍ਰਾਪਰਟੀ ਹੈ ਦੇ ਚ ਪਸ਼ੂ ਆ ਪੰਛੀ ਆ ਜੇ ਕੋਈ ਪ੍ਰਾਈਵੇਟ ਬੰਦਾ ਲੱਗਿਆ ਸੀ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ ਵੀ ਲੱਗਿਆ ਤੇ ਸਾਡੀ ਲੇਬਰ ਲਗਭਗ 25 30 ਜਣੇ ਸਾਡੀ ਲੇਬਰ ਤੇ ਆ ਉਹ ਨਾਲ ਲੱਗੇ ਹੋਏ ਆ ਹੁਣ ਕੀ ਹਾਲਾਤ ਨੇ ਇਸ ਵੇਲੇ ਅੱਗੇ ਹਾਲਾਤ ਦਾ ਜੀ ਹਾਲਾਤ ਮੌਕੇ ਤੇ ਵੀ ਤੁਹਾਨੂੰ ਅੱਗੇ ਵੀ ਬੇਨਤੀ ਕੀਤੀ ਪੰਜ ਛੇ ਸੱਤ ਚ ਕਾਬੂ ਪਾ ਲਿਆ ਗਿਆ 19 20 ਚ ਉਧਰ ਚੱਲ ਰਿਹਾ ਕੰਮ ਤੇ ਕਾਬੂ ਪਾ ਲਿਆ ਜਾਊਗਾ ਘਟਨਾ ਜੀ ਕੋ ਅੱਗ ਲੱਗਣ ਵਾਲੇ ਸਾਨੂੰ ਕੋਈ ਖਬਰ ਮਿਲੀ ਸੀ ਤੇ ਅਸੀਂ ਮੌਕੇ ਤੇ ਆਏ ਆ ਫਾਇਰ ਬ੍ਰਿਗੇਡ ਵੀ ਆ ਗਈ ਹੈ ਤੇ ਪਬਲਿਕ ਵੀ ਕਾਫੀ ਜੋਰ ਲਗਾ ਕੇ ਬੁਝਾ ਰਹੇ ਨੇ ਅੱਗ ਹੁਣ ਤਕਰੀਬਨ ਕੰਟਰੋਲ ਹੈ ਫਾਇਰ ਬ੍ਰਿਗੇਡ ਹੋਰ ਵੀ ਆ ਰਹੀਆਂ ਗੱਡੀਆਂ ਕਿੰਨੀਆਂ ਥਾਵਾਂ ਤੋਂ ਅੱਗ ਲੱਗੀ ਹੈ ਤਿੰਨ ਚਾਰ ਥਾਵਾਂ ਤੇ ਤੇ ਹੁਣ ਕਿੰਨੀ ਗੇ ਖਤਰਨਾਕ ਤੇ ਕੀ ਨੁਕਸਾਨ ਹੋ ਚੁੱਕਾ ਹੈ ਹੁਣ ਕਾਬੂ ਜੇ ਹੁਣ ਕਾਬੂ ਹੈ ਠੀਕ ਹੈ है, भी आ रही है। देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप